ਕੋਠੇ ਮਾਲਾ ਸਿੰਘ ਵਾਲਾ ਵਿਖੇ ਪਹੁੰਚੇ ਪੰਜਾਬ ਸੀਵਰੇਜ ਬੋਰਡ ਦੇ ਵਾਇਸ ਚੇਅਰਮੈਨ ਧਰਮਜੀਤ ਸਿੰਘ ਰਾਮੇਆਣਾ ਸੜੀ ਹੋਈ ਕਣਕ ਦੇ ਮਾਲਕ ਕਿਸਾਨਾਂ ਲਈ ਕਣਕ ਦੀ ਕੀਤੀ ਮਦਦ। ਜਾਣਕਾਰੀ ਅਨੁਸਾਰ ਜੈਤੋ ਦੇ ਨਜ਼ਦੀਕੀ ਪੈਂਦੇ ਪਿੰਡ ਕੋਠੇ ਮਾਲਾ ਸਿੰਘ ਵਾਲਾ ਵਿਖੇ ਪੰਜਾਬ ਸੀਵਰੇਜ ਬੋਰਡ ਦੇ ਚੇਅਰਮੈਨ ਧਰਮਜੀਤ ਸਿੰਘ ਰਾਮੇਆਣਾ ਆਪਣੀ ਸਮੁੱਚੀ ਟੀਮ ਦੇ ਨਾਲ ਪਹੁੰਚੇ ਅਤੇ ਉੱਥੋਂ ਦੇ ਸਰਪੰਚ ਮਲਕੀਤ ਸਿੰਘ ਦੇ ਦਿਸ਼ਾ ਨਿਰਦੇਸ਼ਾਂ ਦੇ ਚੱਲਦਿਆਂ ਅਤੇ ਉਹਨਾਂ ਦੀ ਅਗਵਾਈ ਦੇ ਵਿੱਚ ਲਗਭਗ ਨੱਬੇ ਮਣ ਦੇ ਕਰੀਬ ਕਣਕ ਇਕੱਤਰ ਕਰਕੇ ਉਹਨਾਂ ਨੂੰ ਦਿੱਤੀ ਗਈ ਅਤੇ ਉਹਨਾਂ ਨੂੰ ਦੱਸਿਆ ਗਿਆ ਕਿ ਜੋ ਵੀ ਤੁਹਾਡੇ ਕਿਸਾਨ ਬੀਤੀ ਦਿਨੀ ਕਣਕ ਦੀ ਫਸਲ ਦੇ ਨਾਲ ਕਾਫੀ ਜ਼ਿਆਦਾ ਨਿਰਾਸ਼ ਹਨ, ਉਹਨਾਂ ਦੀ ਮਦਦ ਕੀਤੀ ਜਾਵੇ।
ਹਾਂ ਧਰਮਜੀਤ ਜੀ, ਤੁਸੀਂ ਆਪਣੀ ਟੀਮ ਦੇ ਨਾਲ ਇੱਥੇ ਜਿਹੜੇ ਕਿਸਾਨਾਂ ਦੀ ਫਸਲ ਨੂੰ ਅੱਗ ਲੱਗੀ ਸੀ, ਉਹਨਾਂ ਦੇ ਤੁਸੀਂ ਸਹਿਯੋਗ ਕਰਨ ਆਏ ਹੋ, ਕਣਕ ਲੈ ਕੇ ਆਏ ਹੋ, ਕੀ ਕਹਿਣਾ ਚਾਹੋਗੇ ਤੁਹਾਡਾ ਕੀ?
ਆਓ ਸੁਣਦੇ ਹਾਂ ਕੀ ਕਹਿਣਾ ਹੈ ਪਿੰਡ ਦਾ ਤੇ ਧਰਮਜੀਤ ਸਿੰਘ ਰਾਮੇਆਣਾ ਦਾ।
ਦੇਖੋ ਜੀ, ਇਹ ਸਾਰਾ ਮੇਰੇ ਨਗਰ ਦੇ ਨਾਲ ਹੀ ਹੋਇਆ, ਸਹਿਯੋਗ ਦੇ ਨਾਲ ਹੀ। ਮੇਰੇ ਨਾਲ ਤਾਂ ਸਾਡਾ ਤਾਂ ਇੱਕ ਸਬੱਬ ਸੀਗਾ ਜੀ ਤੇ ਆਸਰਾ ਬਣਿਆ ਥੋੜਾ ਜਿਹਾ ਇਹਨਾਂ ਦਾ।
ਜੀ।
ਗੁਰੂ ਘਰ ਦੇ ਵਿੱਚ ਅੱਜ ਜਿਹੜੀ ਇਹ ਕੋਠੇ ਮਾਲਾ ਸਿੰਘ ਵਾਲੇ ਲੈ ਕੇ ਆਏ ਆ, ਤਕਰੀਬਨ ਨੱਬੇ ਕੁ ਮਣ ਅੱਸੀ ਮਣ ਦੇ ਲਗਭਗ ਜਿਹੜੀ ਕਣਕ ਹੈ, ਤੇ ਉਸ ਦੇ ਚੱਲਦਿਆਂ ਅਸੀਂ ਇਕੱਠੀ ਕੀਤੀ ਸੀ ਕਣਕ ਤੇ ਲੈ ਕੇ ਆਏ ਆ। ਇੱਥੇ ਤਕਰੀਬਨ ਪੰਜਾਹ ਕੁ ਕਿੱਲਿਆਂ ਦਾ ਲਗਭਗ ਜਿਹੜਾ ਨੁਕਸਾਨ ਹੋਇਆ।
ਜੀ
ਪਹਿਲਾਂ ਵੀ ਮੈਂ ਗੱਲ ਕਰਕੇ ਹਟਿਆ ਕਿ ਇਹਨਾਂ ਇਮਾਨਦਾਰੀ ਦੇ ਨਾਲ ਹੀ ਕੰਮ ਕਰਨੇ ਚਾਹੀਦੇ ਜਿੰਨੇ ਕਰਦੇ ਆ।
ਜੀ।
ਵੇਖੋ, ਆਦਮੀ ਕਦੇ ਸੰਤੁਸ਼ਟ ਨਹੀਂ ਹੋ ਸਕਦਾ, ਜਿੰਨਾ ਵੀ ਪੈਸੇ ਜੇ ਤਾਂ ਜ਼ਿਆਦਾ ਹੋਣਗੇ ਫੇਰ ਵੀ ਔਖਾ ਹੈ, ਜੇ ਘੱਟ ਹੋਣਗੇ ਤਾਂ ਵੀ ਔਖਾ ਹੈ। ਉਸ ਦੇ ਚੱਲਦਿਆਂ ਹੀ ਜਿਹੜਾ ਇਹ ਨੁਕਸਾਨ ਹੋਇਆ, ਜਿਹਦੇ ਕਰਕੇ ਨੁਕਸਾਨ ਹੋਇਆ, ਉਹ ਅਸੀਂ ਭਰਪਾਈ ਕਰਨ ਦੀ ਕੋਸ਼ਿਸ਼ ਕੀਤੀ ਹੈ। ਗੁਰੂ ਘਰ ਦੇ ਵਿੱਚ ਲੈ ਕੇ ਆਏ ਆ, ਗੁਰੂ ਘਰ ਦੇ ਵਿੱਚ ਲਿਆ ਕੇ ਤੇ ਅਸੀਂ ਇਹ ਸੇਧ ਦਿੱਤੀ ਹੈ ਵੀ ਇੱਥੇ ਸਾਰੇ ਜਾਣੇ ਇਕੱਠੇ ਕਰ ਲੈਣਗੇ ਤੇ ਜਿਵੇਂ ਜਿਵੇਂ ਉਹਨਾਂ ਨੂੰ ਵੰਡ ਆਈ ਉਸੇ ਤਰੀਕੇ ਨਾਲ ਕਣਕ ਵੰਡ ਦਿਆਂਗੇ।
ਹਾਂ ਪ੍ਰਧਾਨ ਜੀ, ਹੋਰ ਵੀ ਪਿੰਡਾਂ ਦੇ ਵਿੱਚ ਤੁਸੀਂ ਸਹਿਯੋਗ ਕਰਕੇ ਆਏ ਹੋ ਜਿਨ੍ਹਾਂ ਦੀ ਕੋਈ ਕਣਕ ਨੂੰ ਅੱਗ ਵਗੈਰਾ ਲੱਗੀ ਸੀਗੀ, ਜਾਂ ਇਕੱਲੇ ਕੋਠੇ ਮਾਲਾ ਸਿੰਘ ਵਾਲੇ ਤੋਂ ਸ਼ੁਰੂ ਕੀਤਾ ਗਾ?
ਵੈਸੇ ਤਾਂ ਦੋ ਪਿੰਡ ਇੱਧਰ ਸੀਗੇ, ਰਾਊ ਵਾਲਾ ਤੇ ਸੇਢਾ ਸਿੰਘ ਵਾਲਾ, ਉੱਥੇ ਥੋੜੀ ਕਣਕ ਸੀਗੀ।
ਜੀ
ਕੁਛ ਬੰਦਿਆਂ ਨੇ ਜਾਣੀ ਕਿ ਕਿਸੇ ਦੇ ਨੁਕਸਾਨ ਹੋਇਆ ਸੀ, ਕੁਛ ਦੇ ਤੇ ਪੈਸੇ ਹੈ ਨਾ, ਉਹ ਇਸ ਕਰਕੇ ਇੱਥੇ ਇਕੱਠੇ ਕਰ ਲਈ ਇਹਨਾਂ ਨੇ ਕਣਕ ਵੀ ਅਸੀਂ ਵੰਡ ਆਪਦੇ ਹਿਸਾਬ ਨਾਲ ਅਸੀਂ ਆਪੇ ਕਰ ਲਾਂਗੇ।
ਜੀ।
ਪਰ ਮੈਨੂੰ ਜਿੱਥੋਂ ਤੱਕ ਪਤਾ ਸੀ ਮੱਛੀ ਦਾ ਢਿੱਲਵਾਂ ਵੀ ਆ, ਪਰ ਸਾਰੇ ਪਿੰਡਾਂ ਨੂੰ ਅਸੀਂ ਇੱਕ ਪਿੰਡ ਦੇ ਵਿੱਚੋਂ ਇਕੱਠੀ ਕਰਕੇ ਕਣਕ ਨਹੀਂ ਦਿੰਦੀ। ਮੈਂ ਦੂਜੇ ਪਿੰਡਾਂ ਨੂੰ ਅਪੀਲ ਵੀ ਕਰਦਾ ਵੀ ਜਿੰਨੇ ਵੀ ਮੇਰੇ ਵੀਰ ਐ ਸੁਣਦੇ ਆ, ਉਹ ਥੋੜਾ ਥੋੜਾ ਇਕੱਠੀ ਕਰਕੇ ਕਣਕ ਆ ਜਿਹੜੀ ਆਪਦੇ ਆਪਦੇ ਹਿਸਾਬ ਨਾਲ ਇਹਨਾਂ ਪਿੰਡਾਂ ਦੇ ਵਿੱਚ ਪਹੁੰਚਦੀ ਕਰਦੇ।
ਅੱਛਾ, ਤੁਹਾਡੀ ਸਰਕਾਰ ਵੀ ਆਪਦੀ ਹੈ ਜੀ, ਸਰਕਾਰ ਤੋਂ ਕੀ ਮੰਗ ਕਰੋਗੇ ਫਿਰ ਤੁਸੀਂ ਜੀ, ਜਾਂ ਕੀ ਸਹਿਯੋਗ ਕਰਵਾ ਸਕਦੇ ਹੋ ਇਹਨਾਂ ਵਾਸਤੇ?
ਸਰ ਦੇਖੋ, ਅਸੀਂ ਡੀਸੀ ਸਾਹਿਬ ਨਾਲ ਗੱਲ ਕਰਕੇ ਆਏ ਆ, ਐਮਐਲਏ ਸਾਹਿਬ ਨੇ ਰਾਬਤਾ ਕਰਕੇ ਤੇ ਸਾਡਾ ਕਹਿ ਰੱਖਿਆ ਸਰਕਾਰ ਨੂੰ ਵੀ ਭਾਈ ਜਿੰਨਾ ਇਹਨਾਂ ਦਾ ਮਤਲਬ ਨੁਕਸਾਨ ਹੋਇਆ ਉਹਦੀ ਭਰਪਾਈ ਹੈ ਜਿਹੜੀ ਕੀਤੀ ਜਾ ਸਕੇ।
ਜੀ ਜੀ
ਪਹਿਲਾਂ ਵੀ ਜਿਸ ਤਰ੍ਹਾਂ ਗੜੇਮਾਰੀ ਸੀਗੀ ਜਦੋਂ ਹੋਈ, ਉਦੋਂ ਵੀ ਸਰਕਾਰ ਨੇ ਤਕਰੀਬਨ ਸਵਾ ਦੋ ਕਰੋੜ ਰੁਪਏ ਦੇ ਲਗਭਗ ਜਿਹੜਾ ਜੈਤੋ ਹਲਕੇ ਨੂੰ ਦਿੱਤਾ, ਤੇ ਕੋਸ਼ਿਸ਼ ਕੀਤੀ ਸੀ ਵੀ ਸਾਰਿਆਂ ਨੂੰ ਜਿੰਨਾ ਜਿੰਨਾ ਜਿਹਦਾ ਜਿਹਦਾ ਨੁਕਸਾਨ ਹੋਇਆ ਉਹਨਾਂ ਨੂੰ ਦਿੱਤਾ ਜਾਵੇ।
ਜੀ। ਠੀਕ ਹੈ sir, thank you sir.
Okay.
ਹਾਂ ਬਜ਼ੁਰਗੋ, ਕੀ ਨਾਂ ਤੁਹਾਡਾ?
ਮੇਰਾ ਨਾਮ ਹਰੀ ਸਿੰਘ ਹੈ ਜੀ।
ਹਾਂ ਹਰੀ ਸਿੰਘ ਜੀ, ਅੱਜ ਇੱਥੇ ਕੁਝ ਨੌਜਵਾਨ ਰਾਮਿਆਣੇ ਤੋਂ ਕਣਕ ਲੈ ਕੇ ਪਹੁੰਚੇ ਹੈ ਜੀ।
ਹਾਂਜੀ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ ਉਹਨਾਂ ਦਾ, ਜਿਹੜੇ ਇੱਥੇ ਵਿਚਾਰੇ ਜਿਹਨੇ ਕਿਸਾਨਾਂ ਦੀ ਅੱਗ ਕਣਕ ਮੱਚੀ ਆ, ਉਹਨਾਂ ਵਾਸਤੇ ਸੇਵਾ ਲੈ ਕੇ ਪਹੁੰਚੇ ਆ।
ਹਾਂ, ਕੀ ਕਹਿਣਾ ਚਾਹੋਗੇ ਜੀ ਉਹਨਾਂ ਬਾਰੇ? ਜੀ।
ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜੀ ਅਸੀਂ।
ਆਮ ਗੱਲ ਕਰਾਂਗੇ ਜੀ, ਕਿੰਨੇ ਕੁ ਕਿਸਾਨਾਂ ਦੀ ਜਿਹੜੀ ਫਸਲ ਨੂੰ ਅੱਗ ਲੱਗੀ ਸੀ ਉਸ ਦਿਨ?
ਸੱਤ ਅੱਠ ਕਿਸਾਨ ਆ ਜੀ।
ਜੀ।
ਕੁਛ ਨੇ ਠੇਕੇ ਤੇ ਪਈ ਲਈ ਸੀਗੀ ਜੀ, ਉਹ ਆਪਦੀ ਸੀਗੀ।
ਜੀ
ਛੋਟੇ ਛੋਟੇ ਕਿਸਾਨ ਆ ਉਹ, ਕਿਸੇ ਦੋ ਕਿੱਲੇ ਆ, ਕਿਸੇ ਚਾਰ ਕਿੱਲੇ ਆ, ਕਿਸੇ ਦੇ ਪੰਜ ਕਿੱਲੇ ਆ।
ਜੀ
ਇਦੋਂ ਵੱਡਾ ਕੋਈ ਕਿਸਾਨ ਨਹੀਂ ਹੈ ਜੀ। ਉਹ ਸਾਰੀ ਕਣਕ ਸਵਾਹ ਹੋ ਗਈ ਜੀ। ਖਾਣ ਨੂੰ ਦਾਣਾ ਵੀ ਹੈ ਨਹੀਂ, ਪਸ਼ੂਆਂ ਨੂੰ ਪਾਉਣ ਨੂੰ ਤੂੜੀ ਵੀ ਹੈ ਨਹੀਂ ਇਸ ਵਕਤ।
ਅੱਛਾ, ਹੁਣ ਅ, ਕੁਝ ਕਣਕ ਇੱਥੇ ਪਹੁੰਚੀ ਹੈ ਜੀ, ਕਿ ਪਿੰਡ ਵੱਲੋਂ ਵੀ ਇਕੱਠੀ ਕੀ- ਕਰਕੇ ਉਹਨਾਂ ਦਾ ਸਹਿਯੋਗ ਕੀਤਾ ਜਾਊਗਾ ਜਾਂ ਇਹਨਾਂ ਦੀ ਕਣਕ ਹੀ ਇਕੱਲੇ ਉਹਨਾਂ ਨੂੰ ਦਿੱਤੀ ਜਾਊਗੀ ਜੀ?
ਹਾਂਜੀ, ਇਹ ਜੀ ਪਿੰਡ ਬੰਨੇ ਵੀ ਸਹਿਯੋਗ ਦਿੱਤਾ ਜੀ, ਕਰੀ ਬੈਠੇ ਆ ਜੀ, ਸਾਡੇ ਕਰੀ ਬੈਠੇ ਆ ਕਣਕ ਇਕੱਠੀ।
ਪਿੰਡ ਵੱਲੋਂ ਕੀਤੀ ਹੋਈ ਹੈ ਜੀ। ਹਾਂਜੀ,
ਜੀ।
ਇਹਨਾਂ ਦਾ ਵੀ ਅਸੀਂ ਧੰਨਵਾਦ ਕਰੀਏ, ਇਹਨਾਂ ਦਾ ਵੀ ਸਹਿਯੋਗ ਸਾਡਾ ਇਕੱਠਾ ਹੀ ਹੋਊਗਾ ਜੀ ਸਾਰਾ। ਸਾਰੀ ਇਕੱਠੀ ਕਰਕੇ ਕਣਕ ਜਿਹਨਾਂ ਕਿਸਾਨਾਂ ਦੀ ਮੱਚੀ ਆ, ਉਹਨਾਂ ਨੂੰ ਵੰਡਦੇ ਨੇ, ਖਾਣ ਜੋਗੀ ਆ ਜੂਗੀ।
ਠੀਕ ਠੀਕ ਹੈ ਬਾਈ ਜੀ। ਕੀ ਨਾਂ ਤੁਹਾਡਾ?
ਗੁਰਵਿੰਦਰ ਸਿੰਘ ਜੀ, ਕੋਠੇ ਮਾਲਾ ਸਿੰਘ ਜੀ।
ਆ ਗੁਰਵਿੰਦਰ ਸਿੰਘ ਜੀ, ਜਿਹੜੀ ਅੱਜ ਕਣਕ ਲੈ ਕੇ ਆਇਆ, ਕੀ ਕਹਿਣਾ ਚਾਹੋਗੇ ਇਸ ਨੂੰ ਲੈ ਕੇ?
ਅਸੀਂ ਸਾਰੇ ਨਗਰ ਦਾ ਧੰਨਵਾਦ ਕਰਦੇ ਹਾਂ, ਪਿੰਡ ਰਾਮੇਆਣੇ ਦਾ, ਬਾਈ ਧਰਮਜੀਤ ਦਾ, ਜੋ ਕਿ ਸਾਡੇ ਦੁੱਖ ਦੀ ਘੜੀ ਦੇ ਵਿੱਚ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਆ। ਤੇ ਅਸੀਂ ਹੋਰ ਵੀ ਨਗਰਾਂ ਨੂੰ ਬੇਨਤੀ ਕਰਦੇ ਹਾਂ ਵੀ ਜੋ ਦੁੱਖ ਦੀ ਘੜੀ ਦੇ ਵਿੱਚ ਸਾਡੇ ਨਾਲ ਸਹਿਯੋਗ ਕੀਤਾ ਜਾਵੇ ਵੱਧ ਤੋਂ ਵੱਧ। ਭਰਾ, ਅਸੀਂ ਆਪਦੇ ਨਗਰ ਬੰਨਿਓ ਵੀ ਜਿੰਨਾ ਸਹਿਯੋਗ ਬਣਦਾ ਸੀਗਾ, ਅਸੀਂ ਉਹ ਵੀ ਇੱਥੇ ਕਣਕ ਇਕੱਠੀ ਕੀਤੀ ਹੈ। ਜੋ ਜਿਨ੍ਹਾਂ ਦਾ ਨੁਕਸਾਨ ਹੋਇਆ, ਉਹਨਾਂ ਨੂੰ ਉਸੇ ਹਿਸਾਬ ਨਾਲ ਅਸੀਂ ਸਾਰੇ ਪਿੰਡ ਨੇ ਸਹਿਯੋਗ ਦਿੱਤਾ। ਸਾਰੇ ਨੌਜਵਾਨ ਪੀੜ੍ਹੀ ਮੂਹਰੇ ਲੱਗ ਕੇ ਆਪਦੇ ਨਗਰ ਦੇ ਵਿੱਚੋਂ ਸਾਰੀ ਕਣਕ ਇਕੱਠੀ ਹੋਈ ਆ, ਜੋ ਪੈਸਾ ਇਕੱਠਾ ਹੋਇਆ, ਜੋ ਇਹਨਾਂ ਦੀ ਸਹਾਇਤਾ ਕਰ ਸਕੇ ਜਿੰਨੀ ਵੱਧ ਤੋਂ ਵੱਧ ਕਰਾਂਗੇ। ਬਾਕੀ ਅਸੀਂ ਨਾਲ ਦੇ ਪਿੰਡਾਂ ਨੂੰ ਬੇਨਤੀ ਕਰਦੇ ਹਾਂ ਵੀ ਸਹਿਯੋਗ ਵੱਧ ਤੋਂ ਵੱਧ ਦਿਓ, ਜੋ ਕਿ ਪੰਜਾਬੀ ਆਪਣੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਆ ਦੁੱਖ ਦੀ ਘੜੀ ਦੇ ਵਿੱਚ। ਹੋਰ ਵੀ ਪਾਸੇ ਨਗਰਾਂ ਦੇ ਵਿੱਚੋਂ ਸਾਨੂੰ ਫੋਨ ਆ ਰਹੇ ਆ ਵੀ ਅਸੀਂ ਪਹੁੰਚਦੇ ਹਾਂ, ਅਸੀਂ ਕਣਕ ਲੈ ਕੇ ਪਹੁੰਚਣੀ ਹੈ, ਅਸੀਂ ਪੈਸੇ ਲੈ ਕੇ, ਜੋ ਕਿ ਜਿਵੇਂ ਅੱਜ ਬਾਈ ਧਰਮਜੀਤ ਜੀ ਰਾਮੇਆਣਾ ਪਹੁੰਚੇ ਆ ਤੇ ਤਾਂ ਰਾਮੇਆਣੇ ਨਗਰ ਦਾ ਧੰਨਵਾਦ ਕਰਦੇ ਹਾਂ ਅਸੀਂ ਸਾਰੇ ਦਾ, ਜੋ ਕਿ ਅੱਜ ਸਾਡੇ ਪਿੰਡ ਕਣਕ ਲੈ ਕੇ ਸੇਵਾ ਪਹੁੰਚੇ ਆ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ ਆਪਦੇ ਕੋਠੇ ਮਾਲਾ ਸਿੰਘ ਨਗਰ ਦੇ।
ਹਾਂ ਵੀਰ ਜੀ, ਜੇਕਰ ਗੱਲ ਕੀਤੀ ਜਾਵੇ, ਕਹਿੰਦੇ ਕੁਝ ਕਿਸਾਨ ਇਸ ਤਰ੍ਹਾਂ ਦੇ ਵੀ ਆ ਜਿਨ੍ਹਾਂ ਕੋਲੇ ਹਾਂ ਤਿੰਨ ਚਾਰ ਕਿੱਲੇ ਹੀ ਸੀ ਤੇ ਉਹ ਵੀ ਠੇਕੇ ਤੇ ਲਏ ਹੋਏ ਸੀਗੇ, ਕੀ ਇਸ ਤਰ੍ਹਾਂ ਦਾ ਹੈਗਾ ਕੋਈ ਮਾਮਲਾ?
ਹਾਂਜੀ, ਵਿੱਚ ਹੈਗੇ ਆ ਜਿਨ੍ਹਾਂ ਦੇ ਚੌਦਾਂ ਕਿੱਲੇ ਠੇਕੇ ਤੇ ਸੀਗੇ ਚਾ ਇੱਥੇ ਜੀ ਆਪਣੇ, ਤੇ ਇੱਕ ਵੀਰ ਕੋਲੇ ਸੀਗੇ ਦੋ ਕਿੱਲੇ ਜੀ, ਉਹੀ ਦੋ ਕਿੱਲੇ ਸਾਰੇ ਦੇ ਸਾਰੇ ਉਹਨਾਂ ਦੇ ਮੱਚ ਗਏ ਜੀ।
ਜੀ
ਤੇ ਕੁਛ ਵਾਹਣ ਆਪਦੇ ਸੀਗੇ, ਇੱਥੇ ਇੱਕ ਆਪਣੇ ਤਾਇਆ ਜੀ ਆ ਬਿੱਲੂ ਡੈਰੀ ਵਾਲੇ ਆ, ਉਹਨਾਂ ਦੇ ਛੇ ਕਿੱਲੇ ਸੀਗੇ, ਉਹਨਾਂ ਦੇ ਸਾਰੇ ਦੇ ਸਾਰੇ ਉਹ ਮੱਚ ਗਏ ਆ ਜੀ।
ਜੀ।
ਕੁਛ ਨਹੀਂ ਬਚਿਆ ਦਾਣਾ ਉਹਨਾਂ ਦਾ। ਅੱਜ ਪਸ਼ੂ ਵੀ ਆ, ਘੱਟੋ ਘੱਟ ਉਹਨਾਂ ਕੋਲੇ ਕਾਫੀ ਪਸ਼ੂ ਆ, ਡੈਰੀ ਦਾ ਕੰਮ ਕਰਦੇ ਆ, ਉਹਨਾਂ ਕੋਲੇ ਅੱਜ ਇੱਕ ਵੀ ਦਾਣਾ ਹੈ ਨਹੀਂ ਗਾ ਆਪਦੇ, ਨਾ ਖਾਣ ਲਈ ਹੈ ਤੇ ਨਾ ਪਸ਼ੂਆਂ ਲਈ ਹੈ। ਉਹਨਾਂ ਦਾ ਵੀ ਅਸੀਂ ਸਹਿਯੋਗ ਵੱਧ ਤੋਂ ਵੱਧ ਕਰਾਂਗੇ। ਬਾਕੀ ਐਨ ਆਰ ਆਈ ਵੀਰਾਂ ਨੂੰ ਵੀ ਕਹਿਣੇ ਆ ਵੀ ਵੱਧ ਤੋਂ ਵੱਧ ਸਹਿਯੋਗ ਦਿਓ, ਜੋ ਕਿ ਰੁਪਈਏ ਰੁਪਈਏ ਨਾਲ ਇਹਨਾਂ ਦੀ ਸਹਾਇਤਾ ਹੋ ਜਾਣੀ ਆ। ਆਪਾਂ ਨੂੰ ਇੱਕ ਇੱਕ ਰੁਪਈਏ ਦਿੱਤੇ ਦਾ ਪਤਾ ਨਹੀਂ ਲੱਗਣਾ। ਇੱਧਰ ਪੈਸਿਆਂ 'ਚ ਵ- ਵਾਧੇ 'ਚ ਜੁੜ ਜਾਂਦੇ ਆ, ਕਿੱਥੇ ਆਪਾਂ ਰੁਪਈਆ ਰੁਪਈਆ ਇਕੱਠਾ ਕਰਕੇ ਲੱਖਾਂ 'ਚ ਹੋ ਜਾਣਾ ਹੈ। ਤੇ ਸਾਰਿਆਂ ਨੂੰ, ਭਰਾਵਾਂ ਨੂੰ, ਐਨ ਆਰ ਆਈ ਵੀਰਾਂ ਨੂੰ ਕਹਿੰਦੇ ਅਸੀਂ ਵੱਧ ਤੋਂ ਵੱਧ ਸਹਿਯੋਗ ਦਿਓ।
ਠੀਕ ਹੈ ਜੀ,
ਧੰਨਵਾਦ ਤੁਹਾਡਾ ਪ੍ਰੈਸ ਵਾਲਿਆਂ ਦਾ, ਜਿਨ੍ਹਾਂ ਨੇ ਸਾਡੇ ਹਮਦਰਦੀ ਦੇ ਵਿੱਚ ਆ ਕੇ ਸਾਡਾ ਦਰਦ ਸੁਣਿਆ। ਬਹੁਤ ਬਹੁਤ ਧੰਨਵਾਦ।
ਠੀਕ ਹੈ। ਹਾਂ ਬਾਈ ਜੀ, ਕੀ ਨਾਂ ਆਪਣਾ?
ਸਿਕੰਦਰ ਸਿੰਘ ਜੀ।
ਹਾਂ ਸਿਕੰਦਰ ਸਿੰਘ ਜੀ, ਅੱਜ ਰਾਮੇਆਣੇ ਦੇ ਕੁਝ ਨੌਜਵਾਨ ਮੁੰਡੇ ਇੱਥੇ ਕਣਕ ਲੈ ਕੇ ਆਏ ਆ, ਤੇ ਕੀ ਗੱਲਬਾਤ ਆ ਸਾਰੀ?
ਹਾਂਜੀ। ਇਹ ਕੋਈ ਪਿਛਲੇ ਦਿਨ ਬਈ ਸਾਡੇ ਅਚਾਨਕ ਅੱਗ ਲੱਗ ਗਈ ਸੀ, ਖੜੀ ਕਣਕ ਅੱਠ ਤੋਂ ਨੌ ਕਿਸਾਨਾਂ ਦੀ ਕਣਕ ਮੱਚ ਗਈ ਸੀ।
ਜੀ।
ਉਹਦੇ ਸੰਬੰਧ ਵਿੱਚ ਬਾਈ ਜੀ ਇੱਥੇ ਰਾਮਿਆਂ ਤੋਂ ਧਰਮਜੀਤ ਜੀ ਉਦੋਂ ਨੰਗਰ ਚੌਕ ਚੋਂ ਕਣਕ ਇਕੱਠੀ ਕਰਕੇ ਲੈ ਗਿਆ, ਸਾਡੀ ਉਹ ਮਦਦ ਕਰਨ ਆ ਗਏ।
ਜੀ।
ਕੁਛ ਅਸੀਂ ਪਿੰਡ ਵਿੱਚੋਂ ਕਣਕ ਪੈਸੇ ਦੀ ਉਗਰਾਹੀ ਇਕੱਠੀ ਕਰਕੇ ਜਿਹਨੇ ਜਿਹੜੇ ਪਰਿਵਾਰਾਂ ਨੂੰ ਇਹ ਕਣਕ ਮੱਚੀ ਆ ਉਹਨਾਂ ਦੀ ਸਹਾਇਤਾ ਕਰਾਂਗੇ ਜਿੰਨੀ ਵੀ ਸਾਡੇ ਤੋਂ ਹੋ ਸਕੇ।
ਆ ਲਗਭਗ ਕਿੰਨੇ ਕੁ ਕਿਸਾਨਾਂ ਦੀ ਕਣਕ ਸੀ, ਆ ਫਸਲ ਸੀਗੀ ਜਿਹੜੀ ਨੂੰ ਅੱਗ ਲੱਗੀ ਸੀ ਜੀ?
ਇਹ ਅੱਠ ਤੋਂ ਨੌ ਕਿਸਾਨਾਂ ਦੀ ਸੀ ਜੀ, ਆਮ ਕਿਸਾਨ ਆ ਜੀ, ਇਹਨਾਂ ਨੇ ਠੇਕਿਆਂ ਦੇ ਵਾਹਨ ਲਏ ਹੋਏ ਆ ਜੀ।
ਠੀਕ ਜੀ।
ਇਹਨਾਂ ਵਿੱਚੋਂ ਤਿੰਨ ਚਾਰ ਘਰ ਜਮਾਂ ਕਣਕ ਖਾਣ ਜੋਗੀ ਵੀ ਨਹੀਂ ਬਚੇ ਉਹਨਾਂ ਕੋਲ।
ਠੀਕ ਹੈ ਜੀ। ਕੀ ਕਹਿਣਾ ਚਾਹੋਗੇ ਫਿਰ ਇਹਨਾਂ ਵਾਸਤੇ ਜੀ ਤੁਸੀਂ?
ਤੇ ਬਾਈ ਜੀ ਦਾ ਬਹੁਤ ਬਹੁਤ ਧੰਨਵਾਦ ਜਿਹਨੇ ਔਖੀ ਘੜੀ ਦੇ ਵਿੱਚ ਸਾਡੀ ਮਦਦ ਕੀਤੀ ਹੈ, ਉਹ ਕਿਸਾਨਾਂ ਦੀ ਮਦਦ ਕੀਤੀ ਆ ਜਿਨ੍ਹਾਂ ਨੂੰ ਅੱਗ ਲੱਗ ਗਈ ਸੀ, ਜਿਨ੍ਹਾਂ ਦੇ ਖੇਤਾਂ ਨੂੰ ਖਾਣ ਜੋਗੀ ਕਣਕ ਨਹੀਂ ਬਚੀ।
ਜੀ, ਜੀ।
ਅੱਜ ਦੁੱਖ ਦੀ ਘੜੀ ਵਿੱਚ ਬਾਈ ਜੀ ਸਾਡੇ ਨਾਲ ਖੜੇ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਪਿੰਡ ਰਾਮੇਆਣੇ ਦਾ ਬਹੁਤ ਬਹੁਤ ਧੰਨਵਾਦ।
ਠੀਕ ਹੈ ਬਾਈ ਜੀ।